ਤੁਸੀਂ ਵੇਖ ਰਹੇ ਹੋ Punjabi Bulletin ਤੇ ਮੈਂ ਹਾਂ ਇਮਰਾਨ ਖਾਨ। ਕੀ ਤੁਸੀਂ ਕਦੇ ਸੁਣਿਆ ਹੈ ਕਿ ਵਿਹਲੇ ਬੈਠਣ ਦਾ ਵੀ ਕੋਈ ਮੁਕਾਬਲਾ ਹੋ ਸਕਦਾ ਹੈ? ਅਜਿਹਾ ਹੀ ਇੱਕ ਮੁਕਾਬਲਾ ਮੋਗਾ ਦੇ ਪਿੰਡ ਘੋਲੀਆਂ ਖੁਰਦ 'ਚ ਕਰਵਾਇਆ ਜਾ ਰਿਹਾ ਹੈ। ਵਿਹਲੇ ਬੈਠਣ ਦਾ ਮੁਕਾਬਲਾ ਮਤਲਬ ਸਿਰਫ ਵਿਹਲੇ ਬਹਿਣਾ ਹੈ, ਕੋਈ ਕੰਮ ਨਹੀਂ ਕਰਨਾ, ਨਾ ਮੋਬਾਈਲ ਚਲਾਉਣਾ ਹੈ, ਨਾ ਕੁਝ ਪੜ੍ਹਨਾ ਹੈ, ਨਾ ਕੁਝ ਦੇਖਣਾ ਹੈ, ਨਾ ਹੀ ਕਿਤੇ ਜਾਣਾ ਹੈ ਤੇ ਨਾ ਹੀ ਵਾਸ਼ਰੂਮ ਵੀ ਜਾਣਾ ਹੈ। ਅਜਿਹਾ ਮੁਕਾਬਲਾ ਕਿਉਂ ਕਰਵਾਇਆ ਜਾ ਰਿਹਾ ਹੋਵੇਗਾ? ਇਸ ਦਾ ਕਾਰਨ ਜਿਹੜੇ ਆਯੋਜਕ ਨੇ ਉਹ ਇਹ ਦੱਸਦੇ ਨੇ ਕਿ ਲੋਕ ਅੱਜਕੱਲ ਮੋਬਾਈਲਾਂ ਦੇ ਨਾਲ ਬਹੁਤ ਜੁੜੇ ਹੋਏ ਨੇ ਤੇ ਉਹਨਾਂ ਨੂੰ ਮੋਬਾਈਲਾਂ ਤੋਂ ਦੂਰ ਕਰਨਾ ਹੈ, ਇਸ ਲਈ ਅਜਿਹਾ ਮੁਕਾਬਲਾ ਕਰਵਾਇਆ ਜਾ ਰਿਹਾ ਹੈ ਤਾਂ ਕਿ ਲੋਕ ਵਿਹਲੇ ਬੈਠਣ ਤੇ ਜਦੋਂ ਉਹ ਵਿਹਲੇ ਰਹਿਣਗੇ ਤਾਂ ਆਪਣੇ ਪਰਿਵਾਰਾਂ ਨਾਲ ਗੱਲਬਾਤ ਕਰਨਗੇ। ਤੇ ਇਸੇ ਚੀਜ਼ ਨੂੰ ਉਤਸ਼ਾਹਿਤ ਕਰਨ ਦੇ ਲਈ ਜਿਹੜਾ ਹੈ ਮੋਗਾ ਦੇ ਇਸ ਪਿੰਡ 'ਚ ਅਨੋਖਾ ਮੁਕਾਬਲਾ, ਜਿਹੜਾ ਵਿਹਲੇ ਬੈਠਣ ਦਾ ਮੁਕਾਬਲਾ ਕਰਵਾਇਆ ਜਾ ਰਿਹਾ ਹੈ। ਤੁਸੀਂ ਵੀ ਦੇਖ ਸਕਦੇ ਹੋ ਤਸਵੀਰਾਂ 'ਚ ਕਿ ਕਿਸ ਤਰੀਕੇ ਦੇ ਨਾਲ ਲੋਕ ਆਪਣੇ ਪਰਿਵਾਰਾਂ ਤੇ ਆਪਣੇ ਬੱਚਿਆਂ ਨੂੰ ਵੀ ਵਿਹਲੇ ਬੈਠਣ ਦੇ ਮੁਕਾਬਲੇ ਦੇ ਵਿੱਚ ਲੈ ਕੇ ਆਏ ਨੇ। ਪਹਿਲਾਂ ਬਚਪਨ ਤੋਂ ਅਸੀਂ ਸੁਣਦੇ ਸੀ ਕਿ ਵਿਹਲਾ ਦਿਮਾਗ ਸ਼ੈਤਾਨ ਦਾ ਘਰ ਹੁੰਦਾ ਹੈ, ਪਰ ਇਸ ਮੁਕਾਬਲੇ ਦੇ ਨਾਲ ਲੋਕਾਂ ਨੂੰ ਵਿਹਲੇ ਰਹਿਣਾ ਸਿਖਾਇਆ ਜਾ ਰਿਹਾ ਤਾਂ ਕਿ ਉਹ ਟੈਕਨੋਲੋਜੀ ਤੋਂ ਦੂਰ ਰਹਿਣ। ਤੁਸੀਂ ਤਸਵੀਰਾਂ 'ਚ ਦੇਖੋ ਕਿ ਕਿਸ ਤਰੀਕੇ ਦੇ ਨਾਲ ਲੋਕ ਆਪਣੇ ਪਰਿਵਾਰਾਂ ਤੇ ਬੱਚਿਆਂ ਨੂੰ ਲੈ ਕੇ ਇੱਥੇ ਆਏ ਹੋਏ ਨੇ ਤੇ ਜਿਹੜਾ ਸਭ ਤੋਂ ਵੱਧ ਵਿਹਲਾ ਰਹੇਗਾ ਉਹਨੂੰ ਇਨਾਮ ਵੀ ਮਿਲੇਗਾ। ਪਹਿਲਾ ਇਨਾਮ ਜਿਹੜਾ ਹੈ ਇੱਕ ਸਾਈਕਲ ਤੇ ਪੰਤਾਲੀ ਸੌ ਰੁਪਏ, ਦੂਸਰਾ ਪੱਚੀ ਸੌ ਰੁਪਏ ਤੇ ਤੀਸਰਾ ਪੰਦਰਾਂ ਸੌ ਰੁਪਏ ਦਾ ਇਨਾਮ ਮਿਲੇਗਾ। ਸਾਈਕਲ ਮਿਲੇਗਾ ਤਾਂ ਕਿ ਉਹ ਤੰਦਰੁਸਤ ਵੀ ਰਹਿ ਸਕਣ। ਤੁਹਾਡਾ ਇਸ ਮੁਕਾਬਲੇ ਬਾਰੇ ਕੀ ਕਹਿਣਾ ਹੈ? ਤੁਸੀਂ ਆਪਣੇ ਵਿਚਾਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੇਣਾ।